ਇਹ
ਇਹ ਘਰ ਵਾਲੀ ਯਾਦ ਕਿਆ ਬਈ, ਗੋਰੀ ਦਾ ਹੈ ਘਰ ਵਾਲੀ।
ਘਰ ਆ।
ਹੈ ਹੀ ਨਹੀਂ ਪ੍ਰੇਮ ਪਿਆਰ ਕਿਸੇ ਕੋਲ ਰਿਹਾ ਹੀ ਨਹੀਂ। ਹੁਣ ਤੇ ਵੇਖ ਕੇ ਨਹੀਂ ਰਾਜੀ ਇੱਕ ਦੂਜੇ ਨੂੰ।
ਸਹੀ,
ਮੇਰੇ ਮੰਮੀ ਡੈਡੀ ਹੈ ਨਹੀਂ ਤੇ ਮੈਨੂੰ ਇਹਨਾਂ ਵਿੱਚ ਹੀ ਫੀਲਿੰਗ ਆਉਂਦੀ ਆ ਸਾਰੀ।
ਠੀਕ ਹੈ ਜੀ। ਅੱਛਾ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਅੱਜ ਦੀ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਵਿੱਚ italy ਦੀ sath ਭਾਗ ਦੋ। ਅੱਜ ਆਪਾਂ ਕੋਸ਼ਿਸ਼ ਕਰਾਂਗੇ ਹਰ ਹਫਤੇ ਤੁਹਾਨੂੰ ਇੱਕ ਵੀਡੀਓ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਹੀ ਦਿਖਾਈਏ। ਤੇ ਇਹ ਤੁਸੀਂ ਆਪਾਂ ਇਟਲੀ ਦੇ ਵਿੱਚ ਆ, ਇਟਲੀ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਆ ਜਿੱਦਾਂ ਆਪਾਂ ਪੰਜਾਬ ਦੇ ਵਿੱਚ ਪਿੰਡ ਸੱਥ 'ਚ ਬੈਠੇ ਹੋਈਏ। ਤੇ ਆਜੋ ਹੁਣ ਚੱਲਦੇ ਆ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਉਹਨਾਂ ਨੂੰ ਪੁੱਛਦੇ ਆ ਅੱਜ ਦਾ ਟਾਈਮ ਵਧੀਆ ਸੀ ਜਾਂ ਪਹਿਲਾ ਟਾਈਮ ਵਧੀਆ ਸੀ, ਪਹਿਲੇ ਟਾਈਮ 'ਚ ਕਿਸ ਤਰ੍ਹਾਂ ਸੀ, ਅੱਜ ਦੇ ਟਾਈਮ 'ਚ ਕਿਸ ਤਰ੍ਹਾਂ, ਤੇ ਨਾਲੇ ਪੁੱਛਦੇ ਆ ਪਿੰਡ ਵਧੀਆ ਸੀ ਜਾਂ ਇਟਲੀ, ਕਿੱਥੇ ਇਹਨਾਂ ਦਾ ਜ਼ਿਆਦਾ ਦਿਲ ਲੱਗਦਾ। ਤੇ ਕਰਦੇ ਆ ਬਾਪੂ ਬਜ਼ੁਰਗਾਂ ਦੇ ਨਾਲ ਦਿਲ ਖੋਲ ਕੇ ਗੱਲਾਂ। ਆਜੋ ਉਹਨਾਂ ਨਾਲ। ਅੱਜ ਤੇ ਪੂਰੀ ਮਹਿਫਲ ਚੱਲ ਰਹੀ ਆਹ। ਸਭ ਤੋਂ ਪਹਿਲਾਂ ਤਾਂ ਇਦਾਂ ਲੱਗਦਾ ਹੈ ਕਿ ਜਿੱਦਾਂ ਇਹ ਇਟਲੀ ਦੇ ਵਿੱਚ ਨਹੀਂ, ਆਪਣੇ ਪੰਜਾਬ ਦੇ ਵਿੱਚ ਪਿੰਡ ਸੱਥ ਦੇ ਵਿੱਚ ਬੈਠੇ ਆ।
ਚਲੋ ਉਹਨੇ ਪੰਜ ਦਸ ਮਿੰਟਾਂ ਤੱਕ ਦੇ।
ਸਾ ਆ ਇਧਰ ਬਾਪੂ ਜੀ ਨਾਲ ਗੱਲ ਕਰਦੇ ਆ ਸਭ ਤੋਂ ਪਹਿਲਾਂ। ਪੁਆਧੀ ਸਾਹਿਬ, ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ,
ਬਾਪੂ ਜੀ ਕੀ ਨਾਮ ਹੈ ਜੀ ਤੁਹਾਡਾ?
ਹਰਨੇਕ ਸਿੰਘ,
ਪਿੰਡ ਕਿਹੜਾ ਜੀ ਤੁਹਾਡਾ? ਇਟਲੀ ਇੰਡੀਆ?
ਪਿੰਡ ਸਾਡਾ ਖਾਨਪੁਰ ਬੰਗਰ, ਜ਼ਿਲ੍ਹਾ ਮੋਹਾਲੀ।
ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਇੱਥੇ, ਕਿੰਨੀ ਕੈਦ ਕੱਟ ਲਈ? ਪਿਛਲੀ ਵੀਡੀਓ ਚਲੋ ਸਾਰਿਆਂ ਨਾਲ ਵੇਖਿਆ ਹੀ ਆ।
ਕੈਦ ਤਾਂ ਹਾਂ, ਪਿਛਲੀ ਵੀਡੀਓ ਮੈਂ ਕੈਦ ਕੱਟ ਲਈ, ਰਾਮ ਦਾ ਰਾਮ ਹੈ, ਬਹੁਤ ਚੰਗਾ ਖਾ ਪੀ ਲੈ, ਨਜ਼ਾਰੇ ਆ ਰਹੇ ਆ ਉਹਨਾਂ ਇੰਡੀਆ ਵਾਲੇ ਖਾਣ ਖੂਣ, ਸਭ ਖਾਣ ਪੀਣ ਇੰਡੀਆ ਵਾਲਾ ਪੂਰਾ ਮਾਹੌਲ ਹੈ,
ਹਾਂ ਹਾਂ ਅੱਜ ਤੇ ਅੱਜ ਤੇ ਪੂਰੀ ਮਹਿਫਲ ਲੱਗੀ ਹੋਈ ਆ ਸਾਰਾ। ਮੈਂ ਤਾਂ ਕਹੂੰਗਾ ਕੈਮਰਾ ਮਾੜਾ ਜਿਹਾ ਦਿਖਾ ਸਾਰਾ ਕਿ ਅੱਜ ਮੈਂ ਕਿਹਾ ਪੂਰੀ ਪਾਰਟੀ ਚੱਲਣ ਦੀ ਬਾਬਾ ਕਿਹਦਾ
ਫੁੱਲ ਫੁੱਲ ਪਾਰਟੀ ਚੱਲ ਰਹੀ, ਬਹਿ ਜਾ ਬਹਿ ਜਾ ਹੋ ਰਹੀ ਆ। ਸਾਡੇ ਤੇ ਆਪਣਾ ਪੂਰੇ ਪਛਾਨੋ ਦਾ ਸਰਪੰਚ ਬਿਠਾਇਆ ਵਾ ਗੱਬੇ ਸਿੰਘ, ਜਿਸ ਤਰ੍ਹਾਂ ਜਿਸ ਤਰ੍ਹਾਂ ਇੰਡੀਆ ਦੇ ਵਿੱਚ ਸਰਪੰਚ ਹੋਆ ਨਾ, ਉਹ ਵੀ ਖੜਾ ਸਰਪੰਚ ਸਾਹਿਬ,
ਮਾੜਾ ਵਿਖਾ ਕਿਹੜਾ ਸਰਪੰਚ ਬਾਪੂ, ਉਂਗਲ ਕਰ ਮਾੜਾ। ਹੋ ਜੋ ਹੋ ਜੋ, ਇਹ ਸਾਰੇ ਸਰਪੰਚ ਹੀ ਆ ਸਾਡੇ।
ਇਹ ਸਾਡਾ ਸਰਪੰਚ ਹੈ
ਤੇ ਅੱਜ ਉਹਨਾਂ ਨੂੰ ਸੇਵਾ ਕੀਤੀ ਜਾ ਰਹੀ ਆ ਸਾਰੇ ਬਜ਼ੁਰਗਾਂ ਦੀ। ਤੇ ਬਾਪੂ ਫਿਰ ਕਿੱਦਾਂ ਇੰਡੀਆ ਇੱਥੇ ਪੂਰਾ ਦਿਲ ਲੱਗਾ ਹੋਇਆ?
ਇੰਡੀਆ। ਹਾਂ, ਹੁਣ ਦਿਲ ਲੱਗਿਆ, ਲੱਗਣ ਪਹਿਲਾਂ ਕੋਈ ਦਿਲ ਨਹੀਂ ਲੱਗਿਆ, ਹੁਣ ਨਜ਼ਾਰੇ ਆ ਰਹੇ।
ਹਾਂ ਚਲੋ ਤੇ ਹੈ
ਹੁਣ ਯਾਦ ਤਾਂ ਨਹੀਂ ਆਉਂਦੀ, ਹੁਣ ਘਰ ਦੀ ਯਾਦ ਤਾਂ ਨਹੀਂ ਆਉਂਦੀ।
ਇਹ
ਇਹ ਘਰ ਵਾਲੀ ਯਾਦ ਕਿਆ ਬਈ, ਗੋਰੀ ਦਾ ਹੈ ਘਰ ਵਾਲੀ। ਹੈਂ?
ਘਰ ਵਾਲੀ ਦੀ ਕੀ ਯਾਦ ਹੋਣੀ ਬਾਪੂ, ਰਹੀ ਆ ਨਾਲੇ ਕੱਲੀ ਘਰ ਵਾਲੀ ਨਹੀਂ ਆ।
ਹਾਂ, ਇਹ ਇਹ ਰਹਿ ਗਿਆ ਤਾਂ ਗੱਲਾਂ ਨਾ, ਕੋਈ ਦਵਾਈ ਬੂਟੀ ਨਹੀਂ, ਨਜ਼ਾਰੇ ਲੈ ਰਹੀ।
ਹੁਣ ਦਵਾਈ ਦਵਾਈ ਤਾਂ ਨਹੀਂ ਖਾਣੀ ਪੈਂਦੀ? ਨਜ਼ਾਰੇ ਉਰੇ।
ਸਹੀ ਆ।
ਓਕੇ,
ਬਾਪੂ ਅੱਜ ਦੇ ਟਾਈਮ 'ਚ ਤੇ ਪਹਿਲਾਂ ਦੇ ਟਾਈਮ 'ਚ ਕੀ ਫਰਕ ਲੱਗਦਾ ਤੁਹਾਨੂੰ? ਪਹਿਲਾਂ ਦਾ ਟਾਈਮ ਕਿੱਦਾਂ ਦਾ ਸੀ ਜਾਂ ਅੱਜ ਦਾ ਟਾਈਮ ਵਧੀਆ ਕਿ ਜਾਂ
ਇਹ ਪਹਿਲਾਂ ਔਖਾ ਰੱਖਿਆ, ਹੁਣ ਸੈੱਟ ਹੈ, ਇਵੈਂਟ ਠੀਕ ਹੈ, ਓਕੇ, ਬਹਿ ਜਾ ਬਹਿ ਜਾ ਹੋ ਰਹੀ ਹੈ।
ਨਹੀਂ, ਪੁਰਾਣਾ ਇੰਡੀਆ ਦਾ ਪੁਰਾਣਾ ਟਾਈਮ,
ਇੰਡੀਆ ਦਾ ਪੁਰਾਣਾ ਟਾਈਮ ਤਾਂ ਪੁਰਾਣਾ ਹੀ ਥਾ,
ਪੁਰਾਣਾ ਟਾਈਮ ਵਧੀਆ ਜਾਂ ਅੱਜ ਦਾ ਟਾਈਮ ਵਧੀਆ? ਜਿੱਦਾਂ ਅੱਜ ਦੇ ਜਿਹੜੇ ਟਾਈਮ ਦੇ ਵਿੱਚ ਜੋ ਹਾਲਾਤ ਚੱਲ ਰਹੇ ਆ,
ਅੱਜ ਦੇ ਟਾਈਮ 'ਚ ਫਿਰ ਵੀ ਠੀਕ ਹੈ
ਜਿੱਦਾਂ ਅੱਜ ਲੋਕਾਂ ਦੇ ਵਿੱਚ ਬਹੁਤਾ ਪਿਆਰ ਨਹੀਂ ਰਿਹਾ, ਪੈਸਾ ਆ ਗਿਆ,
ਨਾ, ਪਿਆਰ ਨਹੀਂ ਰਿਹਾ, ਹਾਂ, ਪੈਸਾ ਪੈਸੇ ਨੇ ਪਿਆਰ ਮਾਰ ਦਿਆ।
ਤੇ ਪਹਿਲਾਂ ਕਿੱਦਾਂ ਸੀ
ਪਹਿਲਾਂ ਠੀਕ ਸੀ, ਪਹਿਲਾਂ ਸਾਰਾ ਭਾਈਚਾਰਾ ਮਿਲਣ ਵਰਤਣ ਬਹੁਤ ਥਾ, ਬਹੁਤ ਪਿਆਰ ਸੀ ਇੱਕ ਦੂਸਰੇ।
ਤੇ ਅੱਜ ਦੇ ਸਮੇਂ 'ਚ
ਹੁਣ ਨਹੀਂ, ਹੁਣ ਪੈਸੇ ਕਰਕੇ ਹਰੇਕ ਬੰਦਾ ਗੱਲ ਨਹੀਂ ਕਰਦਾ ਹੈ ਮਾੜੀ ਮੋਟੀ
ਮੇਰੇ ਖਿਆਲ ਨਾਲ ਤੇ ਅੱਜ ਜੇ ਦੇਖਿਆ ਜਾਵੇ ਆਪਣੇ ਇੰਡੀਆ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਗੁਆਂਢੀ ਗੁਆਂਢੀ ਨੂੰ ਬੁਲਾ ਕੇ ਨਹੀਂ ਰਾਜੀ, ਕੋਈ ਖਬਰਸਾਰ ਨਹੀਂ ਲੈਂਦਾ।
ਨਾ, ਕੋਈ ਮਿਲਾ
ਭਾਈਚਾਰਾ ਵੀ ਹੈ।
ਪਹਿਲਾਂ ਦੇ ਟਾਈਮ 'ਚ
ਇਹ ਜਿਹੜੀ ਮਾਇਆ ਹੈ ਜੀ, ਇਹ ਤਿੰਨ ਤਿੰਨ ਭਾਈ ਤੇ, ਇੱਕ ਦਾ ਹਜ਼ਾਰਾਂ ਸੇ, ਇੱਕ ਲੱਖਾਂ ਸੇ, ਇੱਕ ਕਰੋੜਾਂ ਸੇ।
ਅੱਛਾ ਜੀ। ਹਾਂ, ਠੀਕ ਜੀ।
ਹਜ਼ਾਰਾਂ ਸੇ ਦਾ ਲਿਆ ਮਰ, ਰਹਿ ਗਏ ਦੋ, ਇੱਕ ਲੱਖਾਂ ਸੇ, ਇੱਕ ਕਰੋੜਾਂ ਸੇ।
ਅੱਛਾ ਜੀ। ਹਾਂਜੀ।
ਇਨ ਦੋਵਾਂ ਦੀ ਗੱਲਾਂ ਹੋਣੀਆਂ, ਹੋਰ ਨਹੀਂ।
ਅੱਛਾ, ਇਹਦਾ
ਇਹ ਵਾ- ਜਾਂ ਕਰੋੜ ਦੀ ਗੱਲ ਹੋਣੀ ਜਾਂ ਹਾਂ, ਹਜ਼ਾਰਾਂ ਸੇ ਮਰ ਲਿਆ ਤੇ ਤਿੰਨ ਭਰਾ ਤੇ
ਹਾਂ, ਜਾਂ ਕਰੋੜ ਦੀ ਜਾਂ ਲੱਖ ਦੀ। ਅੱਛਾ ਜੀ, ਸਹੀ ਹੈ ਜੀ। ਤੇ
ਹਜ਼ਾਰ ਦਾ ਨਾਮ ਨਹੀਂ ਲਿਆ।
ਮਤਲਬ ਸਾਰੀ ਗੇਮ ਪੈਸੇ ਦੀ ਰਹਿ ਗਈ ਹੈ ਜੀ, ਮਤਲਬ ਪਿਆਰ ਘਟ ਗਿਆ ਅੱਜ ਲੋਕਾਂ 'ਚ।
ਹਾਂ ਜੀ, ਪੈਸੇ ਘਟ ਗਿਆ ਜੀ, ਖਤਮ ਹੋ ਗਿਆ ਪਿਆਰ।
ਤੇ ਠੀਕ ਹੈ ਜੀ। ਤੇ ਇੱਧਰ ਆਪਣੇ ਭਾਜੀ ਤੇ ਇਹਨਾਂ ਨੂੰ ਆਪਣੇ ਮੰਤਰੀ ਸਾਹਿਬ ਆ ਜੀ, ਇਹ ਆਪਣੀ ਸੱਥ italy ਦੀ sath ਤੇ ਪੂ- italy ਦੀ sath ਦੀ ਜਿਹੜੀ ਰੌਣਕ ਆ, ਇਹ ਇਹ ਵੀਰ ਵੀਰ ਲਾਉਂਦੇ ਆ ਪੂਰੀ। ਤੇ ਇਹਨਾਂ ਨਾਲ ਗੱਲ ਕਰਦੇ ਆ। ਕੀ ਨਾਮ ਆ ਭਾਈ ਤੁਹਾਡਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਆ, ਉੱਦਾਂ ਮੰਤਰੀ ਪਿਆਰ ਨਾਲ ਕਹਿ ਦਿੰਦੇ ਆ ਸਾਰੇ।
ਮੰਤਰੀ ਆਏ ਸਾਡਾ ਏਦਾਂ ਹੀ ਆ।
ਤੇ ਬਾਕੀ ਵਧੀਆ ਲੱਗਦਾ ਆ ਜਿੱਦਾਂ ਸਿਆਣੇ ਬੰਦੇ ਆ ਗਏ ਇੱਥੇ ਕਰਕੇ ਆਪਣਾ ਮਾਂ ਪਿਓ, ਜਿੱਦਾਂ ਮੇਰੇ ਮੰਮੀ ਡੈਡੀ ਹੈ ਨਹੀਂ, ਤੇ ਮੈਨੂੰ ਇਹਨਾਂ ਵਿੱਚ ਹੀ ਫੀਲਿੰਗ ਆਉਂਦੀ ਆ ਸਾਰੀ।
ਠੀਕ ਹੈ ਜੀ। ਅੱਛਾ, ਇਹਨਾਂ ਚ
ਤੇ ਇਹੀ ਆ ਬਸ ਹੀ, ਬਾਕੀ ਕਹਿਣ ਦਾ ਮੈਂ ਟਾਈਮ ਭੱਜਿਆ ਜਾਂਦਾ ਆ ਤੇ ਜਿਹੜੀਆਂ ਪਿਛਲੀਆਂ ਚੀਜ਼ਾਂ ਉਹ ਭੁੱਲੀ ਜਾਂਦੇ ਆ।
ਸਹੀ ਗੱਲ
ਇੱਥੇ ਆਣ ਕੇ ਪਤਾ ਲੱਗਦਾ ਜਦੋਂ ਇਦਾਂ ਬਹਿੰਦੇ ਆ ਨਾ, ਇਹਨਾਂ ਤੋਂ ਸੁਣਦੇ ਆ ਤੇ ਉਹ ਮਹਿਸੂਸ ਜਿਹਾ ਹੁੰਦਾ ਆ। ਤੇ ਪਰ ਇਹਨਾਂ ਦੇ ਜੀ ਲਾਉਣ ਵਾਸਤੇ ਸਾਨੂੰ ਵੀ ਕੁਝ ਕਰਨਾ ਪੈਂਦਾ ਆ।
ਹੈ। ਤੁਸੀਂ ਬਹੁਤ ਖੁਸ਼ ਰੱਖਦੇ ਆ ਇੱਥੇ ਰੋਜ਼ ਦੇਖੀਦਾ ਤੁਹਾਨੂੰ।
ਤੇ ਬਾਕੀ ਸਿਆਣਿਆਂ ਦੇ ਨਾਲ ਹੀ ਆ, ਕਹਿੰਦੇ ਹੁੰਦੇ ਸਿਆਣੇ ਦਾ ਖਾਧਾ ਔਲੇ ਦਾ ਖਾਧਾ। ਬਾਅਦ ਚ ਕੁਝ ਟਾਈਮ ਪਾ ਕੇ ਬੱਚੇ ਵੀ ਸਾਡੇ ਇਹਨਾਂ ਚੀਜ਼ਾਂ ਨੂੰ, ਹੁਣ ਨਿਆਣੇ ਹੈਗੇ ਆ ਨਾਲ, ਸੱਭਿਆਚਾਰ ਮਤਲਬ ਬਚਾਉਣਾ ਤੇ ਇਸ ਕਰਕੇ ਥੋੜਾ ਮੋਟਾ ਤਾਂ ਕਰਨਾ ਹੀ ਪੈਣਾ ਸਾਨੂੰ ਹਨਾ ਆਪਣਾ।
ਸਹੀ ਹੈ, ਬਿਲਕੁਲ ਜੀ, ਬਿਲਕੁਲ।
ਬਾਕੀ ਇਹ ਤਾਂ ਸਿਆਣੇ ਬੈਠੇ, ਇਹਨਾਂ ਨੂੰ ਇਹਨਾਂ ਤੋਂ ਲਓ ਵਿਚਾਰ ਜ਼ਿਆਦੇ।
ਲਓ ਫਿਰ ਹੋਵੋ ਅੱਗੇ, ਕੋਈ ਨਹੀਂ, ਪੁੱਛੋ ਸਵਾਲ ਸੂਲ ਕੋਈ
ਇੱਧਰ
ਅੰਕਲ ਜੀ ਦੱਸੋ, ਤੁਸੀਂ
ਗੱਲਬਾਤ।
ਚਲੋ ਜੀ, ਅੱਗੇ ਚਲੋ।
ਦੱਸੋ, ਕੋਈ ਨਹੀਂ, ਤੁਸੀਂ ਵੀ ਪੁਰਾਣੇ ਆਏ ਆ, ਕਿੱਦਾਂ ਦਾ ਲੱਗਦਾ ਤੁਹਾਨੂੰ ਇਟਲੀ?
ਇਟਲੀ ਬਾਪ ਇਟਲੀ ਬਾਪੂ ਜੀ, ਇਹ ਆਪਣੇ ਇੰਡੀਆ ਪਿੰਡ ਵਧੀਆ ਲੱਗਦਾ ਸੀ ਜਾਂ ਇੱਥੇ ਇਟਲੀ ਦਾ ਕੀ ਤੁਹਾਨੂੰ ਫਰਕ ਲੱਗਦਾ?
ਇਟਲੀ ਦੱਸ ਦਿਓ ਵਧੀਆ ਕਿੱਦਾਂ ਦਾ, ਕੋਈ ਦਵਾਈ ਦਵਾਈ?
ਇਹ ਚੀਜ਼ ਤਾਂ ਠੀਕ ਹੈ, ਇੱਥੇ ਦਾ ਵਾਤਾਵਰਨ ਠੀਕ ਆ ਜੀ।
ਹਾਂਜੀ, ਪਿੰਡ ਦਾ ਇੰਡੀਆ ਪਿੰਡ ਵਧੀਆ ਜਾਂ ਇਟਲੀ ਵਧੀਆ, ਕਿੱਥੇ ਜ਼ਿਆਦਾ ਦਿਲ ਲੱਗਦਾ ਤੁਹਾਡਾ?
ਆਪਣੇ ਦਿਲ ਤਾਂ ਉਰੇ ਵੀ ਠੀਕ ਹੀ ਲੱਗਦਾ ਜੀ, ਉਰੇ ਵੀ ਸਹੀ ਆ।
ਅੱਛਾ, ਉਰੇ ਵੀ ਸਹੀ ਹੈ ਜੀ।
ਬਾਕੀ ਆਪਣਾ ਏਰੀਆ ਵੀ ਠੀਕ ਤਾਂ ਫੈਮਿਲੀ ਇੱਥੇ ਹੀ ਹੈ ਸਾਰੀ।
ਸਾਰੀ ਫੈਮਿਲੀ ਇੱਥੇ ਹੀ ਹੈ ਜੀ? ਠੀਕ ਹੈ ਜੀ।
ਹਾਂਜੀ।
ਤੇ ਆਜੋ ਹੁਣ ਅੱਗੇ ਬਾਪੂ ਜੀ ਨਾਲ ਗੱਲ ਕਰਦੇ ਆ ਇੱਧਰ।
ਇਹ ਚੱਲਾ ਬਾਪੂ ਇੰਡੀਆ ਹੁਣ, ਥੋੜਾ ਜਿਹਾ ਜੀ ਨਹੀਂ ਇਹਦਾ, ਕਹਿੰਦਾ ਮੇਰਾ ਇੰਡੀਆ ਲੱਗਣਾ।
ਓਏ ਕਿਹੜਾ? ਅੱਛਾ ਬਾਪੂ ਜੀ, ਤਿਆਰੀ ਇੰਡੀਆ ਦੀ ਜੀ?
ਹਾਂਜੀ ਤਿਆਰ, ਹਾਂ ਜੀ ਤਿਆਰੀ ਤਿਆਰ।
ਸਹੀ ਹੈ ਜੀ। ਕਦੋਂ ਜਾ ਰਹੇ?
ਆਪਾਂ ਵੀਹ ਤਰੀਕ ਨੂੰ ਜਾ ਰਹੇ।
ਦੂਜੀ ਵਾਰੀ ਆ ਗਏ ਆ।
ਮਤਲਬ ਉਹ ਬਾਪੂ ਦੀ ਹਜੇ ਕੈਦ ਪਈ ਆ ਆਪਣੇ ਪੁਆਧੀ ਵਾਲੇ ਦੀ।
ਉਹ ਤਾਂ ਉਂਝ ਹੀ ਕਰੀ ਜਾਂਦਾ ਕੈਦ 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 ਤਾਂ ਹੈ ਹੀ ਨਹੀਂ ਕਿਸੇ ਨੂੰ ਇੱਥੇ।
ਹੈਂ, ਸਹੀ,
ਤੇ ਬੱਚਾ ਹੀ ਮੌਜ ਬਣੀ ਹੈ, ਸਾਰੇ ਬੱਚਾ ਹੀ ਠਾੜ ਲੈਣ ਡਏ ਨੇ ਇੱਥੇ, ਕੋਈ ਕੈਦ ਨਹੀਂ, ਸਭ ਮੌਜਾਂ ਨਾਲ ਮਾਰਦੇ ਨੇ। ਸਵੇਰੇ ਸ਼ਾਮ ਸਾਰੇ ਇਕੱਠੇ ਹੁੰਦੇ ਨੇ, ਸਾਰੇ ਭਰਾ ਸਾਰੇ ਪੁੱਤਰ ਇਕੱਠੇ ਹੁੰਦੇ ਨੇ ਤੇ ਮੌਜਾਂ ਮਾਰਦੇ ਨੇ। ਸ਼ਾਮ ਦੇ ਦਸ ਵਜੇ ਘਰ ਜਾਂਦੇ ਨੇ, ਦਸ ਵਜੇ ਤੱਕ ਅਸੀਂ ਪਿਆਸੇ ਹੀ ਬੈਠੇ ਰਹਿੰਦੇ ਹਾਂ।
ਬਿਲਕੁਲ ਜੀ, ਬਿਲਕੁਲ।
ਸਵੇਰੇ ਦਸ ਵਜੇ ਇੱਥੇ ਆ ਜਾਂਦੇ ਛਤਰੀ ਥੱਲੇ।
ਤੁਹਾਡੀਆਂ ਮੌਜਾਂ ਆ ਗਏ।
ਸਭ ਦੀਆਂ ਮੌਜਾਂ ਨੇ ਤੇ ਮੇਰੀਆਂ ਮੌਜ, ਸਭ ਦੀਆਂ ਮੌਜਾਂ ਨੇ ਇੱਥੇ।
ਟਾਲੀ ਨੂੰ ਸੇਕੇ ਆ ਪਿਆਸਾ ਕਹਿੰਦੇ ਆ।
ਇੱਥੇ ਕਿਸੇ ਦੀ ਮੌਜ ਨਹੀਂ। ਜਿਹੜਾ ਗੁਰੂ ਘਰ ਕੱਲ ਸਮੋਸੇ ਖਾਣੇ ਅੱਜ ਇੱਥੇ ਖਾਣ ਡਏ।
ਅੱਜ ਪੂਰੀ ਪਾਰਟੀ ਚੱਲ ਰਹੀ ਆ, ਆਉਂਦੇ ਵੇਖਿਆ ਅਸੀਂ ਚਲੋ।
ਜਿਹੜੀ ਅੱਜ ਤੇ ਪੂਰੀ ਪਾਰਟੀ ਚੱਲਣ ਡਈ ਹੈ। ਉਸ ਕੱਲ ਐਤਵਾਰ ਪ੍ਰੋਗਰਾਮ ਆਇਆ, ਪ੍ਰੋਗਰਾਮ ਭਰਾ ਨੇ ਇੱਥੇ ਕਰ ਦਿੱਤਾ ਆਪਣੀ ਖੁਸ਼ੀ ਨਾਲ ਹੀ।
ਸਹੀ ਹੈ ਜੀ, ਚਲੋ ਏਦਾਂ ਹੀ ਰਲ ਮਿਲ ਕੇ
ਹਾਂਜੀ ਹਾਂਜੀ, ਇਹ ਬਹੁਤ ਵਧੀਆ ਟਾਈਮ ਲੱਗਦਾ। ਜਿਹੜੀ ਤੁਸੀਂ ਗੱਲ ਕੀਤੀ ਵਾ ਪਹਿਲੋਂ ਜਿਹੜਾ ਪ੍ਰੋਗਰਾਮ, ਪਹਿਲੋਂ ਵਿਆਹਾਂ 'ਚ ਲੋਕੀ ਅੱਠ ਅੱਠ ਦਸ ਦਸ ਦਿਨ ਰਹਿੰਦੇ ਸਨ, ਹੁਣ ਸਵੇਰੇ ਜਾਂਦੇ ਨੇ ਦਸ ਵਜੇ ਤੇ ਤਿੰਨ ਵਜੇ ਘਰੇ ਆ ਜਾਂਦੇ ਨੇ। ਹੁਣ ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ।
ਪਿਆਰ ਘਟ ਗਿਆ ਬਾਪੂ ਜੀ।
ਹਾਂ, ਪਿਆਰ ਜੀ ਬਹੁਤ ਪਿਆਰ ਘਟ ਗਿਆ ਜੀ। ਇੱਥੇ ਆ ਕੇ ਪਿਆਰ ਲੋਕੀ ਬਣਾਉਂਦੇ ਨੇ, ਬਾਹਰ ਆ ਗਏ ਪਿੱਛਾਂ ਕੋਈ ਪਿਆਰ ਨਹੀਂ ਕਿਸੇ ਨਾਲ।
ਇੱਥੇ ਫਿਰ ਵੀ ਆਪਾਂ ਦੇਖਿਆ ਜਾਵੇ ਭਾਈਚਾਰਾ ਜਾਂ ਪਿਆਰ ਮੁਹੱਬਤ, ਇੱਕ ਦੂਜੇ ਨਾਲ ਬੋਲਚਾਲ, ਹੱਸ ਕੇ ਬੋਲਦੇ ਆ।
ਹਾਂ, ਇੱਥੇ ਤੇ ਬਹੁਤ ਇੱਥੇ ਤੇ ਮਾਨਾ ਬਹੁਤ ਵਧੀਆ। ਇੱਥੇ ਬੰਦੇ ਚਾਅ ਕਰਦੇ ਨੇ, ਬੰਦੇ ਆਏ ਦਾ ਨਾ ਮੁੰਡੇ ਆ ਜਿਹੜੇ ਆਪਾਂ ਵਡੇਰੇ ਆਏ, ਪੂਰਾ ਚਾਅ ਕਰਦੇ ਨੇ ਸਾਡਾ।
ਬਿਲਕੁਲ, ਆਪਣੇ ਪਿੰਡਾਂ 'ਚ ਨਹੀਂ ਰਿਹਾ ਜੀ ਇਹ ਤਾਂ ਨਾ, ਪਿੰਡਾਂ 'ਚ ਬਦਲ ਗਿਆ,
ਇਹ ਇਹ ਪਿੰਡਾਂ 'ਚ ਇੰਨਾ ਚਾਅ ਨਹੀਂ, ਪਿੰਡਾਂ ਤੇ ਕੋਈ ਵੇਖ ਕੇ ਰਾਜੀ ਨਹੀਂ ਮੇਰਾ ਵੀਰ।
ਪੈਸਾ ਆ ਗਿਆ ਪਿੰਡਾਂ 'ਚ ਤਾਂ ਕਰਕੇ।
ਹਾਂ, ਪੈਸਾ ਜੀ, ਪੈਸਾ ਪੈਸਾ ਹੁਣ ਹਰ ਇੱਕ ਬੰਦੇ ਕੋਲ ਹੀ ਹੈ, ਇਹ ਨਹੀਂ ਵੀ ਕਿਸੇ ਕੋਲ ਨਹੀਂ ਪੈਸਾ, ਹਰ ਇੱਕ ਬੰਦੇ ਕੋਲ ਹੀ ਹੈ।
ਪਿਆਰ ਹੈ।
ਸਹੀ ਗੱਲ ਆ, ਪਿਆਰ ਨਹੀਂ ਰਿਹਾ।
ਪਿਆਰ ਰਹਿ ਨਹੀਂ, ਪਿਆਰ ਨਹੀਂ ਰਹਿ ਗਿਆ, ਪੈਸਾ ਹੈਗਾ। ਪਰ ਇੱਥੋਂ ਵਾਲਾ ਵਾਤਾਵਰਨ ਵੀ ਬਹੁਤ ਵਧੀਆ, ਤੁਹਾਨੂੰ ਪਤਾ ਹੈ। ਉੱਥੇ ਪਿਆਰ ਰਹਿਣਾ ਕਿ ਉੱਥੇ ਰੁੱਖ ਹੀ ਨਹੀਂ ਰਿਹਾ ਕੋਈ, ਨਾ ਛਾਂ ਹੈ ਨਾ ਕੋਈ ਰੁੱਖ ਹੈ।
ਸਹੀ ਗੱਲ ਆ, ਬੈਠੇ ਕਿੱਥੇ,
ਮਹਿਲ ਖੜੇ ਆ ਵਿੱਚ ਬੰਦੇ ਹੈ।
ਹਾਂ ਹਾਂ, ਬਸ
ਮਹਿਲ ਖੜੇ ਆ, ਕੋਠੀਆਂ ਦੀਆਂ ਕੋਠੀਆਂ ਉਹ ਵੀ ਖੜੀਆਂ ਹੀ ਆ ਜੀ।
ਇੱਥੇ ਤਾਂ ਪੂਰੀ ਰੌਣਕ ਹੈ, ਵੇਖਾ ਹਰਿਆਲੀ ਕਿੱਡੀ ਜਾਪਦੀ ਪਈ।
ਸਹੀ ਗੱਲ ਆ ਜੀ।
ਇੱਥੇ ਤਾਂ ਪੂਰੀ ਰੌਣਕ ਹੈ, ਪੂਰੀ ਵਧੀਆ।
ਆ ਮੋਹਰੇ ਚੱਕ ਦਾਣਾ
ਤੇ ਤੁਸੀਂ ਬਾਬਾ ਜੀ ਅੱਜ ਦੇ ਅੱਜ ਦੇ ਟਾਈਮ ਜਿਹੜਾ ਅੱਜ ਦਾ ਮੌਜੂਦਾ ਟਾਈਮ ਚੱਲ ਰਿਹਾ ਵਾ ਤੇ ਜਿਹੜਾ ਇੱਕ ਪਹਿਲਾਂ ਤੁਹਾਡੇ ਸਮੇਂ ਦੇ ਵਿੱਚ ਜਦੋਂ ਦੀ ਸਾਡੀ ਉਮਰ ਦੇ ਵਿੱਚ ਕੀ ਫਰਕ ਲੱਗਦਾ ਤੁਹਾਨੂੰ?
ਵੇਖੋ ਜੀ, ਉਦੋਂ ਤਾਂ ਜਵਾਨੀ ਦੀਆਂ ਗੱਲਾਂ ਸਨ, ਹੁਣ ਵਡੇਰੇ ਹੋ ਗਏ, ਹੁਣ ਵੀ ਮਾਹੌਲ ਵਧੀਆ, ਪਹਿਲਾਂ ਵੀ ਵਧੀਆ ਸੀ ਜੀ।
ਕਿੱਦਾਂ ਦਾ ਸੀ ਉਦੋਂ ਪਿਆਰ ਮੁਹੱਬਤ ਲੋਕਾਂ 'ਚ ਜਾਂ?
ਉਦੋਂ ਸਭ ਪਿਆਰ ਮੁਹੱਬਤ ਵੀ ਇਸ ਤਰ੍ਹਾਂ ਹੀ ਭੈਣ ਭਰਾਵਾਂ ਦਾ ਵਧੀਆ ਸੀ, ਹੁਣ ਪ੍ਰੇਮ ਪਿਆਰ ਬਹੁਤ ਘੱਟ ਗਿਆ ਜੀ, ਹੁਣ ਤੇ ਹੈ ਹੀ ਨਹੀਂ, ਮਤਲਬ ਕਹਿਣ ਦਾ ਕੀ ਫਾਇਦਾ। ਹਾਂ, ਹੁਣ ਤੇ ਹੈ ਹੀ ਨਹੀਂ ਪ੍ਰੇਮ ਪਿਆਰ, ਕਿਸੇ ਕੋਲ ਰਿਹਾ ਹੀ ਨਹੀਂ।
ਸਹੀ ਗੱਲ ਹੈ ਜੀ,
ਹੁਣ ਤੇ ਵੇਖ ਕੇ ਨਹੀਂ ਰਾਜੀ ਇੱਕ ਦੂਜੇ ਨੂੰ, ਸਭ ਆਪਣਾ ਖਾਂਦੇ ਆਪਣਾ ਹੰਢਾਉਂਦੇ।
ਸਹੀ ਸਹੀ ਗੱਲ, ਸਹੀ ਗੱਲ ਆ ਬਾਪੂ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਪੂ ਜੀ ਪਿੰਡ ਦੱਸ ਦਿਓ ਆਪਣਾ ਵੀ ਇੰਡੀਆ ਤੋਂ।
ਪਿੰਡ ਮੇਰਾ ਦੁਸੈਣ ਹੈ, ਕਰਮਪਾਲ ਨਾਂ ਹੈ।
ਦੱਸ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹਰਿਆਣਾ 'ਚ ਪੈਂਦਾ, ਪੂੰਡਰੀ ਆਪਣਾ ਜ਼ਿਲ੍ਹਾ, ਆਪਣਾ ਕੈਥਲ ਜ਼ਿਲ੍ਹਾ, ਪੂੰਡਰੀ ਤਹਿਸੀਲ, ਡਾਕਖਾਨਾ ਟੋੜਾ, ਪਿੰਡ ਦੁਸੈਣ।
ਇਹ ਦੁਸੈਣ ਇਹ ਹਰਿਆਣੇ 'ਚ ਪੈਂਦਾ ਨਾ? ਕੈਥਲ। ਠੀਕ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ।
ਤੇ ਚਲੋ ਬਾਬਾ ਚੜ੍ਹਦੀ ਕਲਾ ਰੱਖੇ ਜੀ।
ਹਾਂ, ਚੜ੍ਹਦੀ ਕਲਾ ਮਾਲਕ ਨੇ ਰੱਖਣੀ ਹੈ ਜੀ।
ਬਿਲਕੁਲ ਬਿਲਕੁਲ। ਤੇ ਹੁਣ ਆਪਾਂ ਬਾਪੂ ਜੀ ਨਾਲ, ਦੂਸਰੇ ਬਾਪੂ ਜੀ ਨਾਲ ਗੱਲ ਕਰਦੇ ਹਾਂ।
ਸਾਰੇ
ਸਾਰਾ ਇਹਨਾਂ ਨੇ ਕੀਤਾ ਅੱਜ।
ਬਾਪੂ ਜੀ ਕੀ ਨਾਮ ਹੈ ਜੀ ਆਪ ਜੀ ਦਾ?
ਮੇਰਾ ਨਾਮ ਕੁੰਦਨ ਸਿੰਘ ਹੈ ਜੀ।
ਸਹੀ, ਕਿੰਨਾ ਟਾਈਮ ਹੋ ਗਿਆ Italy 'ਚ?
ਪੰਜ ਸਾਲ ਹੋ ਗਏ ਜੀ।
ਤੇ ਬਾਪੂ ਜੀ ਅੱਜ ਦੇ ਟਾਈਮ 'ਚ ਤੇ ਪਹਿਲੇ ਟਾਈਮ 'ਚ ਤੁਹਾਨੂੰ ਕੀ ਫਰਕ ਲੱਗਦਾ?
ਨਹੀਂ ਵਧੀਆ ਹੁਣ, ਚਲੋ ਵਧੀਆ, ਪਹਿਲਾਂ ਵੀ ਵਧੀਆ ਟਾਈਮ ਲੰਘ ਗਿਆ, ਹੁਣ ਵੀ ਵਧੀਆ ਨਿਕਲਣ ਡਿਆ। ਇੱਥੇ Italy ਆ ਗਏ ਆ,
ਅੱਜ ਗੱਲ ਬਦਲੋ ਨਾ, ਉਧਰੋਂ ਨਹੀਂ ਕਰਨਾ ਨਾ
ਸਹੀ ਹੈ ਜੀ,
ਨਿਆਣਿਆਂ ਕੋਲ ਆ ਇੱਥੇ, ਵਧੀਆ ਆਪਣਾ, ਚਲੋ ਬਹੁਤ ਵਧੀਆ ਜੀ।
ਗੱਲ।
ਠੀਕ ਹੈ ਜੀ,
ਹਾਂਜੀ, ਕੰਮ ਕਾਰ ਕਰੀ ਜਾਈਦਾ, ਇੱਥੇ ਮਹਿਫਲਾਂ 'ਚ ਬੈਠੇ ਆ ਅਸੀਂ ਤਾਂ, ਮੁੰਡਿਆਂ ਨਾਲ ਬਾ- ਬਜ਼ੁਰਗਾਂ ਨਾਲ ਮਿਲ ਕੇ ਟਾਈਮ ਪਾਰ ਹੋਈ ਜਾਂਦਾ, ਤੁਹਾਡੇ ਨਾਲ ਰਲ ਮਿਲ ਕੇ ਟਾਈਮ ਪਾਰ ਹੋਈ ਜਾਂਦਾ ਸਾਡਾ ਵਧੀਆ।
ਮਤਲਬ ਵਧੀਆ ਦਿਲ ਲੱਗਾ ਇੱਥੇ। ਸਹੀ ਹੈ ਜੀ,
ਇੱਥੇ ਬੈਠੇ ਹੁਣ ਵੀ ਚਲੋ ਆਹ ਪ੍ਰੋਗਰਾਮ ਚੱਲਣ ਡਿਆ ਵਧੀਆ, ਸਾਰੇ ਰਲ ਮਿਲ ਕੇ।
ਚਲੋ ਏਦਾਂ ਹੀ।
ਹਾਂਜੀ ਹਾਂਜੀ।
ਸਹੀ ਹੈ, ਠੀਕ ਹੈ ਜੀ, ਚਲੋ ਏਦਾਂ ਹੀ ਚਾਹੀਦਾ ਜੀ।
ਹਾਂ, ਨਹੀਂ ਵਧੀਆ ਜੀ।
ਚਲੋ ਰਲ ਮਿਲ ਕੇ ਜਿਹੜਾ ਟਾਈਮ ਵਧੀਆ ਲੰਘ ਜਾਵੇ।
ਹਾਂਜੀ, ਨਹੀਂ ਬਹੁਤ ਵਧੀਆ ਟਾਈਮ
ਤੇ ਇੱਧਰ ਸਾਡੇ ਸਿੰਧਕੋ ਆਪਣੇ
ਇਹਨੂੰ ਪੁੱਛ ਲਓ ਉਹਨਾਂ ਟਾਈਮ ਤੇ ਕੀ ਕਰ ਰਹੇ ਬੁੜੇ ਵਾ।
ਲੰਘ। ਇੱਧਰ ਆ ਗਏ।
ਹੁਣ ਇੱਧਰ ਪਹੁੰਚਿਆ ਹੁਣ, ਤੇ ਇਹ ਆਪਣੇ ਵੀਰ ਇੱਧਰ, ਕੋਈ ਨਹੀਂ ਇੱਧਰ ਹੋ ਜਾਓ
ਇਲੈਕਸ਼ਨ ਜਿੱਤੇ ਆ ਨਵੇਂ।
ਜੇ। ਆ ਆਪਣਾ ਵੀਰ ਮਨਜਿੰਦਰ ਵੀਰ ਆ, ਇੱਥੋਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਆ Italy ਦੇ ਵਿੱਚ, ਪਸਿਆਨੋ ਦੇ ਵਿੱਚ। ਤੇ ਆਪਾਂ ਇਹਨਾਂ ਨੂੰ ਪੁੱਛਦੇ ਆ ਕਿ ਜਿਹੜੇ ਆਪਣੇ ਇੱਥੇ ਬਜ਼ੁਰਗ ਬੈਠਦੇ ਆ, ਕੀ ਕਰ ਰਹੇ ਆ ਆਉਣ ਵਾਲੇ ਟਾਈਮ 'ਚ ਤੁਸੀਂ ਨਾਲ ਹੀ?
ਬਜ਼ੁਰਗਾਂ ਲਈ
ਛੇ ਲਵਾ ਦੇ।
ਬਜ਼ੁਰਗਾਂ ਲਈ ਆ ਬਹੁਤ ਵਧੀਆ ਬਣਿਆ ਹੋਇਆ ਵਾ, ਪੱਖਾ ਲੱਗਾ ਆ ਉੱਤੇ, ਬਾਪੂ ਬੈਠੇ ਆ ਸਾਰੇ ਟੌਰ ਨਾਲ, ਹੋਰ ਬਾਪੂ ਨੂੰ ਕੀ ਚਾਹੀਦਾ?
ਨਹੀਂ ਚਲੋ, ਇਹ ਇਹ ਇਹਦਾ ਹੀ ਚਲੋ ਮਜ਼ਾਕ ਹੀ। ਤੇ ਤੇ ਇਹ ਵੀਰ ਇੱਥੇ ਆਪਣੀਆਂ ਜਿੱਤਿਆ ਤੇ ਬਹੁਤ ਮਾਣ ਆ ਤੇ ਆਪਣੀ ਕਮਿਊਨਿਟੀ ਨਾਲ ਬਹੁਤ ਸਾਥ ਦਿੱਤਾ। ਤੇ ਕੁਝ ਤੁਸੀਂ ਕਹਿਣਾ ਚਾਹੋ ਜੀ?
ਨਾ ਦੇਖੋ, ਆਪਾਂ ਆਪਣੇ ਸਾਰੇ ਅਹ, ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਆਪਾਂ ਜਿੱਤੇ ਆ ਇੱਥੋਂ, ਤੇ ਇਹਨਾਂ ਨੇ ਆਪਾਂ ਨੂੰ ਜਿੱਦਾਂ ਬਹੁਤ ਸਪੋਰਟ ਕੀਤੀ ਆ।
ਕੀ
ਇੱਥੇ ਬੈਠ ਕੇ ਜਿੱਤ ਗਏ, ਆਪਾਂ ਨੂੰ ਜਾਣ ਦੀ ਲੋੜ ਨਹੀਂ ਪਈ ਕਿਤੇ।
ਸਹੀ ਗੱਲ ਹੈ, ਇਹ ਬਜ਼ੁਰਗਾਂ ਦੀ।
ਇਹਨਾਂ ਨੇ ਬਿਠਾ ਕੇ ਆਪਾਂ ਇੱਥੋਂ ਜਿਤਾਤਾ ਵਾ ਆਪਾਂ ਨੂੰ, ਇਹਨਾਂ ਦੇ ਆਸ਼ੀਰਵਾਦ ਨਾਲ ਹੀ। ਆਉਣ ਵਾਲੇ ਟਾਈਮ 'ਚ ਆਪਾਂ ਜਿੱਦਾਂ ਵੀ ਹੋਊਗਾ, ਆਪਾਂ ਜ਼ਰੂਰ ਇਹਨਾਂ ਦੇ ਨਾਲ ਖੜਾਂਗੇ ਜਿੱਥੇ ਖੜਨਾ ਹੋਇਆ। ਤੇ।
ਤੇ ਸਾਨੂੰ ਬਹੁਤ ਉਮੀਦ ਆ ਇਸ ਵੀਰ ਤੋਂ ਤੇ ਜਰੂਰ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਨਾ ਕੁਛ ਆਪਣੀ ਕਮਿਊਨਿਟੀ ਦੇ ਲਈ ਚੰਗਾ ਕਰੂਗਾ ਵੀਰ। ਬਹੁਤ ਆਸਾਂ ਨੇ ਤੇ ਸਾਰਿਆਂ ਦੀਆਂ ਆਸਾਂ ਪੂਰੀਆਂ ਹੋਣਗੀਆਂ ਇੱਕ ਨਾ ਇੱਕ ਦਿਨ, ਤੇ ਇਹੀ ਉਮੀਦ ਆ ਵੀਰ ਤੋਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸਰਪੰਚ ਸਾਹਿਬ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਰਪੰਚ ਸਾਹਿਬ ਠੀਕ ਠਾਕ ਜੀ?
ਸਭ ਠੀਕ ਠਾਕ, ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਤੇ ਕਿੱਦਾਂ ਚੱਲ ਰਹੀ ਸਰਪ- ਸਰਪੰਚ ਸਾਹਿਬ ਜ਼ਿੰਦਗੀ ਜੀ?
ਜ਼ਿੰਦਗੀ ਬਹੁਤ ਵਧੀਆ ਜੀ, ਜ਼ਿੰਦਗੀ।
ਹੈਂ, ਮੌਜਾਂ 'ਚ ਅੱਜ ਤੇ ਬੜਾ ਮੇਲਾ ਲੁੱਟਿਆ, ਮੇਲਾ ਬਣਾਇਆ ਪਿਆ ਇੱਥੇ ਇਟਲੀ ਵਾਲਾ।
ਮੈਂ ਮੌਜ ਲੱਗੀ ਅੱਜ ਤੇ, ਪੰਜਾਬ ਵਾਲਾ ਮਾਹੌਲ ਬਣਿਆ ਜੀ।
ਇੱਥੇ ਤੇ ਲੱਗਦਾ ਨਹੀਂ ਜਦੋਂ ਇੱਥੇ ਆਈਦਾ ਨਾ ਤੁਹਾਡੇ, ਇਦਾਂ ਲੱਗਦਾ ਨਹੀਂ ਕਿ ਇਟਲੀ ਬੈਠੇ ਆ, ਇੱਥੇ ਲੱਗਦਾ ਆਣ ਕੇ ਕਿ ਬਸ ਪੰਜਾਬ ਹੀ ਆ, ਪਿੰਡ ਸੱਤ ਦੀ ਬੈਠੇ ਆ।
ਸਾਹੀ ਰੋਜ਼ ਸਵੇਰੇ ਵੀ ਬਹਿੰਦੇ ਆ ਤੇ ਸ਼ਾਮਾਂ ਨੂੰ ਵੀ ਸਾਂ ਤੇ ਪੰਜਾਬ ਵਰਗਾ ਹੀ ਮਾਹੌਲ ਆ, ਸਾਰੇ ਬੰਦੇ ਦਸ ਵੀ ਇਕੱਠੇ ਹੋ ਜਾਂਦੇ ਆ ਤੇ ਪੰਜਾਬ ਦੀਆਂ ਗੱਲਾਂ ਇੱਥੇ, ਹੋਰ ਸਾਰਾ ਜੋ ਵਾਤਾਵਰਨ ਆ ਵਧੀਆ।
ਸਹੀ। ਹਾਂ, ਤੇ ਕਦੋਂ ਨੂੰ ਜਾ ਰਹੇ ਹੋ ਪੰਜਾਬ? ਹੈ ਇਰਾਦਾ ਜਾਣ ਦਾ?
ਦੋ ਕੁ ਮਹੀਨੇ ਬਾਅਦ ਜਾਣਾ, ਅਕਤੂਬਰ 'ਚ ਜਾਣਾ ਹੁਣ ਜੀ, ਝੋਨਾ ਜਾ ਕੇ ਵੱਢਣਾ
ਅੱਛਾ, ਸੀਜ਼ਨ ਸੀਜ਼ਨ ਜਾਂਦੇ ਹੋ ਬਸ, ਸੀਜ਼ਨ ਆ ਗਿਆ ਤੁਹਾਡਾ ਹੀ ਫਿਰ।
ਤੇ ਜਦੋਂ ਅਸੀਂ ਜਾਣਾ ਪੈਂਦਾ ਆ, ਜੇ ਤਾਂ ਮਜਬੂਰੀ ਹੈ ਫਿਰ ਜਾਣਾ ਪੈਂਦਾ। ਫਸਲ ਵਾਲੀ
ਚਲੋ ਵਧੀਆ, ਪੇਪਰ ਉੱਪਰ ਬਣ ਗਏ ਤੁਹਾਡੇ, ਸਾਰਾ ਹੋ ਗਿਆ ਓਕੇ?
ਪੇਪਰ ਬਣ ਗਏ।
ਸਹੀ ਹੈ ਜੀ। ਚਾਓ ਚਾਓ। ਤੇ ਇਹ ਸੀ ਸਾਡੇ italy ਦੀ sath, ਤੇ ਹਰ ਹਫਤੇ 'ਚ ਆਪਾਂ ਇੱਕ ਨਾ ਇੱਕ ਇੱਕ ਹਰ ਹਫਤੇ ਦੇ ਵਿੱਚ ਇੱਕ ਨਾ ਇੱਕ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤੇ ਇਹੀ ਬਜ਼ੁਰਗਾਂ ਦੇ ਨਾਲ ਗੱਲਾਂ, ਤੇ ਇੱਥੇ ਆਪਾਂ ਹੁਣ ਖਿਮਾ ਦੀ ਜਾਚਕ ਮੰਗਦੇ ਹਾਂ ਤੁਹਾਡੇ ਤੋਂ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।